ਧਰਨਾ ਲਾਇਆ।
ਪੜਿਆ ਲਿਖਿਆ ਕੰਮ ਨਹੀਂ ਆਇਆ,
ਤਾਈ ਸੜਕ ਤੇ ਧਰਨਾ ਲਾਇਆ।
ਪੜਿਆ ਲਿਖਿਆ ਕੰਮ ਨਹੀਂ ਆਇਆ,
ਤਾਈ ਸੜਕ ਤੇ ਧਰਨਾ ਲਾਇਆ।
ਮੀਟਿੰਗਾਂ ਲਾਰੇ ਨਹੀਂ ਕਬੂਲ,
ਸਾਨੂੰ ਭੇਜੋ ਵਿੱਚ ਸਕੂਲ।
ਮੀਟਿੰਗਾਂ ਲਾਰੇ ਨਹੀਂ ਕਬੂਲ,
ਸਾਨੂੰ ਭੇਜੋ ਵਿੱਚ ਸਕੂਲ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਿਜ਼ੀਕਲ ਕੈਡਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੇਰਾ ਫੇਰੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਰੁਜ਼ਗਾਰ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ।
ਜਾਂ ਸਾਡਾ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਜਾਂ ਸਾਡਾ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਨੀ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਨੀ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਮੀਟਿੰਗਾਂ ਲਾਰੇ ਨਹੀਂ ਕਬੂਲ,
ਸਾਨੂੰ ਭੇਜੋ ਵਿੱਚ ਸਕੂਲ।
ਮੀਟਿੰਗਾਂ ਲਾਰੇ ਨਹੀਂ ਕਬੂਲ,
ਸਾਨੂੰ ਭੇਜੋ ਵਿੱਚ ਸਕੂਲ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੋਖੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਰੁਜ਼ਗਾਰ ਦਾ
ਠੀਕ ਹੈ ਜੀ।
ਮਨਪ੍ਰੀਤ ਜੀ, ਕਿੰਨਵਾਂ ਦਿਨ ਆ ਤੁਹਾਡਾ ਤੁਹਾਨੂੰ?
ਅੱਜ ਸਾਡਾ ਤੀਜਾ ਦਿਨ ਹੈ ਜੀ। ਲਗਾਤਾਰ ਟੈਂਕੀ ਉੱਪਰ ਸਾਡੇ ਸਾਥੀ ਚੜੇ ਹੋਏ ਨੇ, ਜਿਹਦੇ ਵਿੱਚੋਂ ਦੋ ਕੁੜੀਆਂ ਨੇ ਤੇ ਦੋ ਜੋ ਡੀਪੀ ਸਾਡੇ ਟੀਚਰ ਮੇਲ ਅਧਿਆਪਕ ਨੇ।
ਕੀ ਕਰਨ ਅੱਗੇ ਕੀ ਮੰਗਾਂ ਕੀ ਨੇ ਤੁਹਾਡੀਆਂ?
ਅ, ਸਰ, ਸਾਡੀ ਮੰਗ ਇਹੀ ਹੈ, ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ, ਸਾਨੂੰ ਜੁਆਇਨਿੰਗ ਲੈਟਰ ਮਿਲੇ ਹੋਏ ਨੇ, ਆਫਰ ਲੈਟਰ ਮਿਲੇ ਹੋਏ ਨੇ ਤੇ ਸਟੇਸ਼ਨ ਵੀ ਅਲਾਟ ਕਰਤੇ ਸੀਗੇ। ਉਸ ਤੋਂ ਬਾਅਦ ਛੇ ਮਹੀਨੇ ਹੋ ਗਏ, ਲਗਾਤਾਰ ਸਰਕਾਰ ਨੇ ਸਾਡਾ ਕੋਈ ਵੀ ਪ੍ਰਬੰਧ ਨਹੀਂ ਕੀਤਾ। ਅਸੀਂ ਅੱਕ ਕੇ ਅੱਜ ਫੇਰ ਅਸੀਂ ਇੱਥੇ ਧੂਰੀ ਵਿਖੇ, ਕਿਉਂਕਿ ਸਾਨੂੰ ਇਹ ਅਸੀਂ ਹਰਜੋਤ ਬੈਂਸ ਜੀ ਨਾਲ ਵੀ ਮੁਲਾਕਾਤ ਕਰ ਲਈ, ਪਰ ਸਾਨੂੰ ਹੁਣ ਇੱਕ ਸੀਐਮ ਭਗਵੰਤ ਮਾਨ ਤੋਂ ਇਹ ਆਸ ਹੈ। ਉਹਨਾਂ ਨੇ ਕਿਹਾ ਕਿ ਚੌਵੀ ਘੰਟੇ ਦੇ ਅੰਦਰ ਤੁਹਾਡਾ ਮੈਂ ਪ੍ਰਬੰਧ ਕਰੂੰਗਾ ਵਿਧਾਨ ਸਭਾ ਸੈਸ਼ਨ ਦੇ ਵਿੱਚ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਰਸੋਂ ਤੋਂ ਇੱਥੇ ਲਗਾਤਾਰ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਹਾਂ, ਪਰ ਸਰਕਾਰ ਨੇ ਹਾਲੇ ਤੱਕ ਸਾਡਾ ਕੋਈ ਵੀ ਸੋਲੂਸ਼ਨ ਨਹੀਂ ਕੱਢਿਆ। ਨਾ ਹੀ ਸਾਡੇ ਨਾਲ ਕੋਈ ਮੀਟਿੰਗ ਹੋਈ ਹੈ, ਨਾ ਹੀ ਸਾਡੇ ਕੋਲੇ ਕੋਈ ਸਰਕਾਰ ਦਾ ਬੰਦਾ ਆਇਆ ਹੈ। ਅਸੀਂ ਅੱਕ ਕੇ ਅੱਜ ਉਸ ਤੋਂ ਬਾਅਦ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜੋ ਕਿ ਐਮਪੀ ਦੀਆਂ ਚੋਣਾਂ ਨੇਗੀਆਂ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਰਹੀਆਂ। ਉਹਦੇ ਵਿੱਚ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਪੂਰਨ ਤੌਰ ਤੇ ਜੋ ਇਹ ਲਾਰਿਆਂ ਵਾਲੀ ਸਰਕਾਰ ਹੈ, ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ ਅਸੀਂ ਸਾਰੇ ਜਣੇ, ਸਾਡੇ ਹੋਰ ਸਾਥੀ ਨੇ ਜੋ ਉਧਰ ਸਾਨੂੰ ਚੌਂਕ ਦੇ ਵਿੱਚ ਮਿਲਣਗੇ, ਤੇ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਇਹਨਾਂ ਦੀ ਅਸਲੀਅਤ ਦੱਸਾਂਗੇ ਕਿ ਇਹ ਕਹਿ ਰਹੇ ਸੀ ਚਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਪਰ ਸਾਡੇ ਕੋਲੇ ਆਹ ਦੇਖੋ, ਅਸੀਂ ਇਹਦੇ ਲਾਏ ਹੋਏ ਨੇ ਜਿਹੜੇ ਆਪਣੇ ਜੁਆਇਨਿੰਗ ਤੇ ਆਫਰ ਲੈਟਰ ਨੇ। ਸਾਨੂੰ ਛੇ ਮਹੀਨੇ ਹੋ ਗਏ, ਹਾਲੇ ਤੱਕ ਸਕੂਲਾਂ ਦੇ ਵਿੱਚ ਨਹੀਂ ਭੇਜਿਆ। ਅਸੀਂ ਲੋਕਾਂ ਨੂੰ ਦੱਸਾਂਗੇ ਕਿ ਇਹਨਾਂ ਦਾ ਪੂਰਨ ਤੌਰ ਤੇ ਸਰਕਾਰ ਦਾ ਬਾਈਕਾਟ ਕਰੋ। ਇਹਨਾਂ ਨੂੰ ਕੋਈ ਵੀ ਜਿਹੜੀ ਤੇਰਾਂ ਦੀਆਂ ਸਾਡੀਆਂ ਲੋਕ ਸਭਾ ਸੀਟਾਂ ਨੇ, ਇੱਕ ਵੀ ਸੀਟ ਦੇ ਉੱਤੇ ਅਸੀਂ ਜਿੱਤਣ ਨਹੀਂ ਦੇਵਾਂਗੇ ਅਸੀਂ, ਕਿਉਂਕਿ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਆਏ ਹੋਏ ਆ, ਮਾਨਸਾ, ਬਠਿੰਡਾ, ਜਿੰਨਾ ਵੀ ਅੰਮ੍ਰਿਤਸਰ, ਮਾਲਵਾ, ਮਾਝਾ, ਦੁਆਬਾ ਦੇ ਵਿੱਚ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ।
ਕੀ ਮਾਮਲਾ ਸੀਗਾ? ਹਾਂ।
ਸਰ, ਰਾਤ ਇੱਥੇ ਬਹੁਤ ਹੀ ਸਾਡੇ ਨਾਲ ਦੇ ਜਿਹੜੇ ਭਾਵੁਕ ਹੋ ਗਏ ਸੀ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਸਾਨੂੰ ਦੋ ਸਾਲ ਹੋ ਗਏ ਨੇ ਲਗਾਤਾਰ ਅਸੀਂ ਧੱਕੇ ਖਾ ਰਹੇ ਹਾਂ। ਨਿਯੁਕਤੀ ਪੱਤਰ ਦੇਣ ਦੇ ਬਾਵਜੂਦ ਵੀ ਸਰਕਾਰ ਨੂੰ ਇਹ ਵੀ ਪਤਾ ਸੀ ਕਿ ਕੇਸ ਪਹਿਲਾਂ ਲੱਗਾ ਹੋਇਆ ਹੈ, ਫਿਰ ਵੀ ਸਾਨੂੰ ਇੱਕ ਦਿਨ ਪਹਿਲਾਂ ਨਿਯੁਕਤੀ ਪੱਤਰ ਦਿੱਤੇ ਗਏ ਤੇ ਦੂਜੇ ਦਿਨ ਸਾਨੂੰ ਕਹਿ ਰਹੇ ਕਿ ਜੋ ਜੀ ਸਟੇ ਲੱਗ ਗਈ ਤੁਹਾਡੀ। ਮੈਂ ਹਰਜੋਤ ਬੈਂਸ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਹਾਂ। ਸਾਡੇ ਹਲਕੇ ਦੇ ਵਿੱਚ ਤੁਸੀਂ ਸਾਡੇ ਤੋਂ ਵੋਟਾਂ ਮੰਗਣ ਆਓਗੇ, ਜਰਾ ਸੋਚ ਸਮਝ ਕੇ ਆਇਓ ਕਿ ਪਿੰਡ ਲੋਧੀਪੁਰ ਦੇ ਵਿੱਚ ਤੁਸੀਂ ਵੋਟਾਂ ਕਿਵੇਂ ਮੰਗਣ ਆਓਗੇ। ਸਾਡਾ ਪੂਰਾ ਪਿੰਡ ਤੁਹਾਡਾ ਬਾਈਕਾਟ ਕਰੇਗਾ ਉੱਥੇ। ਆਮ ਆਦਮੀ ਪਾਰਟੀ ਕਿਸੇ ਵੀ ਪਿੰਡ ਦੇ ਵਿੱਚ ਵੋਟ ਮੰਗਣ ਤੋਂ ਪਹਿਲਾਂ ਇੱਕ ਵਾਰ ਸੋਚ ਸਮਝ ਕੇ ਜਾਵੇ।
ਸਰਕਾਰ ਨੇ ਤੁਹਾਡੀਆਂ ਕੋਈ ਕੰਮ ਮੰਗਾਂ ਨਾ ਮੰਨੀਆਂ ਜਾਂ ਹਾਲ ਤੱਕ ਤੁਹਾਡੇ ਕਿੰਨੀ ਗੌਰ ਨਾ ਕੀਤੀ, ਅਗਲਾ ਸੰਘਰਸ਼ ਕੀ ਹੋਊ?
ਦੇਖੋ ਜੀ, ਸਭ ਤੋਂ ਅਗਲਾ ਸੰਘਰਸ਼ ਸਾਡਾ ਇਸ ਤੋਂ ਵੀ ਤਿੱਖਾ ਹੋਊਗਾ। ਹੁਣ ਸਰਕਾਰਾਂ ਜਿਹੜਾ ਸਾਡੇ ਨਾਲ ਬਦਸਲੂਕੀਆਂ ਕਰ ਰਹੀਆਂ, ਜਿਵੇਂ ਸਾਨੂੰ ਅਲੋਟਮੈਂਟ ਦੇ ਕੇ, ਲੈਟਰ ਵਗੈਰਾ ਸਾਨੂੰ ਦੇ ਕੇ ਸਾਨੂੰ ਘਰਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਅਸੀਂ ਇਹ ਤੋਂ ਵੀ ਤਿੱਖਾ ਸੰਘਰਸ਼। ਸਾਡੇ ਕੈਂਡੀਡੇਟ ਐ ਨਹੀਂ ਪਤਾ ਜਿਹੜੇ ਵੀਰ ਸਾਡੇ ਟੈਂਕੀ ਤੇ ਬੈਠੇ ਨੇ, ਕੀ ਪਤਾ ਅੱਗ ਰਾਤ ਤਾਂ ਉਹਨਾਂ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਇਹ ਤੋਂ ਬਾਅਦ ਇਹ ਕੀ ਪਤਾ ਉੱਪਰ ਛਾਲਾਂ ਮਾਰਨੇ ਸ਼ੁਰੂ ਨਾ ਕਰ ਦੇਣ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਵੀ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ ਤੇ ਜਿਹੜਾ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।